ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਕਈ ਮੇਰੇ ਵੀਰ ਪੁੱਛ ਰਹੇ ਸੀ ਨਾ, ਤਾਂ ਭਾਜੀ ਟੈਂਪਰੇਚਰ ਕਿੰਨਾ ਚਾਹੀਦਾ ਪਹਿਲੇ ਹਫਤੇ? ਤਾਂ ਮਿੱਤਰੋ, ਇਦਾਂ ਆ ਕਿ ਪਹਿਲੇ ਹਫਤੇ ਟੈਂਪਰੇਚਰ ਚਾਹੀਦਾ ਆ ਨੱਬੇ ਡਿਗਰੀ। ਪਹਿਲੇ ਵੀਕ ਚਾਹੀਦਾ ਨੱਬੇ ਡਿਗਰੀ, ਪਚਾਸੀ ਟੂ ਪਚਾਸੀ ਤੋਂ ਨੱਬੇ। ਤਾਂ ਦੂਜੇ ਹਫਤੇ ਪਚਾਸੀ ਤੋਂ ਅੱਸੀ ਟੈਂਪਰੇਚਰ ਚਾਹੀਦਾ ਆ। ਤਾਂ ਬੱਚ ਗਾਂਹ ਤਾਂ ਫਿਰ ਬੱਚਾ ਵੱਡਾ ਹੋਈ ਜਾਂਦਾ ਆ, ਫਿਰ ਸੱਤਰ ਪਝੱਤਰ ਹੋ ਜਾਵੇ, ਬਹੁਤ ਵਧੀਆ, ਉਸ ਹਿਸਾਬ ਨਾਲ ਠੀਕ ਆ। ਪਹਿਲੇ ਤਾਂ ਦੂਜਾ ਹਫਤਾ ਬੱਚੇ ਦਾ ਧਿਆਨ ਰੱਖਣਾ ਪੈਂਦਾ ਬਹੁਤ ਜ਼ਿਆਦਾ। ਬਾਕੀ ਤਾਂ ਚਲੋ ਕੇਅਰ ਪੂਰੇ ਫਲੋਕ ਦੇ ਵਿੱਚ ਕਰਨੀ ਪੈਂਦੀ ਆ, ਪਰ ਟੈਂਪਰੇਚਰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਪੋਲਟਰੀ ਦੀ ਗੇਮ ਟੈਂਪਰੇਚਰ ਤੇ ਆ ਅੱਧੀ। ਸਾਫ ਸਫਾਈ ਰੱਖੋ ਫਾਰਮ ਤੇ, ਟੈਂਪਰੇਚਰ ਰੱਖੋ ਬਰਾਬਰ, ਤਾਂ ਬੱਚਾ ਆਪਣਾ ਕਿਤੇ ਨਹੀਂ ਜਾਂਦਾ। ਬਸ ਇਹੀ ਕੁਛ ਗੱਲਾਂ ਨੋਟ ਕਰਨ ਵਾਲੀਆਂ ਹੁੰਦੀਆਂ ਆ। ਤਾਂ ਬਾਕੀ ਜੇ ਗੱਲ ਕੋਈ ਪੁੱਛਣ ਵਾਲੀ, ਦੱਸਣ ਵਾਲੀ ਰਹਿ ਗਈ ਹੋਵੇ, ਤਾਂ ਮੇਰਾ ਵੀਰ ਮੈਨੂੰ ਮੈਸੇਜ ਕਮੈਂਟ ਕਰਕੇ ਪੁੱਛ ਲਿਓ, ਤੁਹਾਨੂੰ ਮੈਂ ਕਰ ਦੂੰਗਾ ਰਿਪਲਾਈ। ਹੁਣ ਤਾਂ ਚਲੋ ਗਰਮੀ ਦੇ ਦਿਨ ਆ, ਹੁਣ ਤਾਂ ਚਲੋ ਟੈਂਪਰੇਚਰ ਚਲੋ ਬਣ ਜਾਂਦਾ ਆਪਣਾ। ਤਾਂ ਬਾਕੀ ਚਲੋ ਦੱਸਦੇ ਆ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ। ਓਕੇ ਮੇਰਾ ਵੀਰ, thank you, ਧੰਨਵਾਦ।